ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ। ਤੇ ਅੱਜ ਅਸੀਂ ਕਰਾਂਗੇ ਪੰਜਾਬੀ ਦਾ eligibility test ਦੇ ਕੁਝ ਮਹੱਤਵਪੂਰਨ ਪ੍ਰਸ਼ਨ। ਤਾਂ ਫਸਟ ਪ੍ਰਸ਼ਨ ਹੈ, ਅਜੋਕੇ ਪੰਜਾਬ ਦੀਆਂ ਮੁੱਖ ਉਪਬੋਲੀਆਂ ਕਿੰਨੀਆਂ ਹਨ? ਚਾਰ ਹਨ, ਛੇ ਹਨ, ਪੰਜ ਹਨ, ਤਿੰਨ ਹਨ। ਤਾਂ ਅਜੋਕੇ ਪੰਜਾਬ ਦੀਆਂ ਮੁੱਖ ਉਪਬੋਲੀਆਂ ਹਨ ਚਾਰ। ਕਿਰਿਆ ਦੀ ਕਿਰਿਆ ਦੀਆਂ ਕਿਸਮਾਂ ਹੁੰਦੀਆਂ ਹਨ ਦੋ, ਤਿੰਨ, ਚਾਰ ਜਾਂ ਪੰਜ। ਕਿਰਿਆ ਦੀਆਂ ਕਿਸਮਾਂ ਹੁੰਦੀਆਂ ਹਨ ਦੋ, ਠੀਕ ਹੈ, ਅਕਰਮਕ ਕਿਰਿਆ, ਸਕਰਮਕ ਕਿਰਿਆ। ਕਿਹੜਾ ਸਵਰ ਮੁਕਤਾ ਮੁਕਤਾ ਲਿਖਿਆ ਜਾਂਦਾ ਹੈ? ਠੀਕ ਹੈ, ਕਿਹੜੇ ਸਵਰ ਦੇ ਨਾਲ ਮੁਕਤਾ ਆਉਂਦਾ ਹੈ? ਠੀਕ ਹੈ, ਊੜਾ, ਐੜਾ, ਈੜੀ ਜਾਂ ਸਾਰੇ ਹੀ। ਕਿਹੜੇ ਸਵਰ ਦੇ ਨਾਲ ਮੁਕਤਾ ਆਉਂਦਾ? ਤਾਂ ਉਹ ਆਉਂਦਾ ਹੈ ਐੜੇ ਦੇ ਨਾਲ। ਸ਼ੁੱਧ ਸ਼ਬਦ ਦੱਸੋ। ਇਹਨਾਂ ਵਿੱਚੋਂ ਸ਼ੁੱਧ ਜਿਹੜਾ ਸ਼ਬਦ ਹੈ, ਪਹਿਰ, ਪਹਿਰ, ਪਹਿਰ ਤੇ ਪੀਹਰ। ਤਾਂ ਇਹਨਾਂ ਵਿੱਚੋਂ ਜਿਹੜਾ ਥਰਡ ਨੰਬਰ ਵਾਲਾ ਹੈ ਪਹਿਰ, ਠੀਕ ਹੈ, ਇਹ ਸ਼ਬਦ ਸ਼ੁੱਧ ਹਨ। ਸ਼ੁੱਧ ਸ਼ੁੱਧ ਸ਼ਬਦ ਵੀ ਆਉਣਗੇ ਤੁਹਾਨੂੰ। ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਹੈ? ਸ਼ਬਦ ਹੈ, ਕਿਰਿਆ ਹੈ, ਕਰਮ ਹੈ, ਵਾਕ ਹੈ। ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਹੈ? ਤਾਂ ਸਭ ਤੋਂ ਵੱਡੀ ਇਕਾਈ ਹੈ ਵਾਕ। ਤਾਂ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ ਧੁਨੀ। ਤੇ ਭਾਸ਼ਾ ਦੀ ਜੇ ਸਾਰਥਕ ਇਕਾਈ ਪੁੱਛ ਲਈ ਜਾਏ ਤਾਂ ਉਹ ਹੈ ਸ਼ਬਦ, ਠੀਕ ਹੈ। ਤਾਂ ਅਗਰ ਸ਼ਬਦ ਆਪਸ਼ਨ ਵਿੱਚ ਨਹੀਂ ਹੋਏਗਾ ਤਾਂ ਭਾਵੰਸ਼, ਠੀਕ ਹੈ। ਅਗਰ ਸ਼ਬਦ ਤੇ ਭਾਵੰਸ਼ ਦੋਨੋਂ ਹੋਣਗੇ ਤਾਂ ਪਹਿਲੇ ਤੁਸੀਂ ਭਾਵੰਸ਼ ਨੂੰ ਟਿਕ ਕਰਨਾ ਹੈ, ਠੀਕ ਹੈ। ਭਾਸ਼ਾ ਦੀ ਸਾਰਥਕ ਜਿਹੜੀ ਛੋਟੀ ਇਕਾਈ ਭਾਵੰਸ਼। ਵਿਆਕਰਨ ਵਿੱਚ ਕੋਸ਼ ਸ਼ਬਦ ਦੇ ਕੀ ਅਰਥ ਹਨ? ਖਾਨ ਹੈ, ਖਜ਼ਾਨਾ ਹੈ, ਸ਼ਬਦਾਂ ਦਾ ਭੰਡਾਰ ਹੈ ਜਾਂ ਸਾਰੇ ਹਨ। ਵਿਆਕਰਨ ਵਿੱਚ ਕੋਸ਼ ਦਾ ਕੀ ਅਰਥ ਹੈ? ਸ਼ਬਦਾਂ ਦਾ ਭੰਡਾਰ ਹੈ, ਠੀਕ ਹੈ। ਕੋਸ਼ ਕੀ ਹੈ? ਸ਼ਬਦਾਂ ਦਾ ਭੰਡਾਰ। ਪੰਜਾਬੀ ਕੋਸ਼ਾਂ ਦੀ ਰਚਨਾ ਕਦੋਂ ਸ਼ੁਰੂ ਹੋਈ? ਉੱਨੀ ਸੌ ਚੁਤਾਲੀ, ਉੱਨੀ ਸੌ ਚਾਲੀ, ਉੱਨੀ ਸੌ ਉਨਤਾਲੀ, ਉੱਨੀ ਸੌ ਇਕਾਹਠ। ਤਾਂ ਪੰਜਾਬੀ ਕੋਸ਼ਾਂ ਦੀ ਰਚਨਾ ਸ਼ੁਰੂ ਹੋਈ ਸੀ ਉੱਨੀ ਸੌ ਪੰਦਰਾਂ ਸੌ ਸੌਰੀ ਪੰਦਰਾਂ ਸੌ ਚੁਤਾਲੀ, ਪੰਦਰਾਂ ਸੌ ਚਾਲੀ, ਉੱਨੀ ਸੌ ਉਨਤਾਲੀ, ਉੱਨੀ ਸੌ ਇਕਾਹਠ। ਤਾਂ ਇਹ ਹੋਈ ਸੀ ਪੰਦਰਾਂ ਸੌ ਚੁਤਾਲੀ ਦੇ ਵਿੱਚ।
ਇੱਥੇ ਉੱਨੀ ਆਏਗਾ, ਠੀਕ ਹੈ, ਗਲਤੀ ਨਾਲ ਪੰਦਰਾਂ ਹੋ ਗਿਆ, ਉੱਨੀ ਆਏਗਾ, ਉੱਨੀ ਸੌ ਚੁਤਾਲੀ। ਸ਼ਬਦਕੋਸ਼ ਕਿੰਨੀ ਕਿਸਮ ਦੇ ਹੁੰਦੇ ਹਨ? ਦੋ ਹੁੰਦੇ ਹਨ, ਤਿੰਨ ਹੁੰਦੇ ਹਨ, ਚਾਰ ਹੁੰਦੇ ਹਨ ਜਾਂ ਪੰਜ ਹੁੰਦੇ ਹਨ? ਸ਼ਬਦਕੋਸ਼ ਕਿੰਨੀ ਕਿਸਮ ਦੇ ਹੁੰਦੇ ਹਨ? ਤਾਂ ਇਹ ਹੁੰਦੇ ਹਨ ਚਾਰ ਕਿਸਮ ਦੇ। ਕੋਸ਼ ਸ਼ਬਦ ਕਿਸ ਪਰੰਪਰਾ ਨਾਲ ਜੁੜਿਆ ਹੋਇਆ ਹੈ? ਅਰਬੀ ਨਾਲ, ਯੂਨਾਨੀ ਨਾਲ, ਭਾਰਤੀ ਨਾਲ, ਵਿਦੇਸ਼ੀ ਨਾਲ। ਤੇ ਕੋਸ਼ ਸ਼ਬਦ ਕਿਸ ਪਰੰਪਰਾ ਦੇ ਨਾਲ ਜੁੜਿਆ ਹੈ? ਭਾਰਤੀ ਪਰੰਪਰਾ ਦੇ ਨਾਲ। ਸੰਸਕ੍ਰਿਤੀ ਦਾ ਸਭ ਤੋਂ ਪੁਰਾਣਾ ਕੋਸ਼ ਕਿਹੜਾ ਹੈ? ਅਮਰ ਕੋਸ਼, ਮਹਾਨ ਕੋਸ਼, ਵਿਸ਼ਵ ਕੋਸ਼ ਜਾਂ ਸਾਰੇ? ਤਾਂ ਸੰਸਕ੍ਰਿਤ ਦਾ ਸਭ ਤੋਂ ਪੁਰਾਣਾ ਕੋਸ਼ ਹੈ ਅਮਰ ਕੋਸ਼। ਸ਼ਬਦ ਜੋੜ ਕੋਸ਼ ਸੈੱਲ ਕਿੱਥੇ ਹੈ? ਅੰਮ੍ਰਿਤਸਰ, ਪਟਿਆਲਾ, ਚੰਡੀਗੜ੍ਹ, ਮੋਹਾਲੀ। ਤਾਂ ਇਹ ਹੈ ਪਟਿਆਲਾ ਦੇ ਵਿੱਚ। ਪੈਰਾ ਰਚਨਾ ਕਿਸ ਉੱਤੇ ਕੇਂਦਰਿਤ ਹੁੰਦਾ ਹੈ? ਸ਼ਬਦਾਂ ਤੇ, ਅਰਥਾਂ ਤੇ, ਸਿਰਲੇਖ ਤੇ ਜਾਂ ਵਾਕਾਂ ਤੇ? ਤਾਂ ਪੈਰਾ ਰਚਨਾ ਜਿਹੜਾ ਹੈ ਉਹ ਸਿਰਲੇਖ ਦੇ ਉੱਤੇ ਕੇਂਦਰਿਤ ਹੁੰਦਾ ਹੈ। ਪੈਰੇ ਦਾ ਆਕਾਰ ਲਗਾਤਾਰ ਕਿੰਨੇ ਸ਼ਬਦਾਂ ਦਾ ਹੋਣਾ ਚਾਹੀਦਾ ਹੈ? ਤਾਂ ਇਹ ਹੋਣਾ ਚਾਹੀਦਾ ਹੈ ਤੀਹ, ਨੱਬੇ, ਇੱਕ ਸੌ ਵੀਹ ਜਾਂ ਡੇਢ ਸੌ। ਤਾਂ ਇਹ ਹੋਣਾ ਚਾਹੀਦਾ ਹੈ ਡੇਢ ਸੌ ਦੇ ਲਗਭਗ, ਠੀਕ ਹੈ, ਫੋਰਥ ਆਪਸ਼ਨ। ਪੈਰੇ ਦਾ ਆਕਾਰ ਹੁੰਦਾ ਹੈ ਅਸੀਮਤ, ਸੀਮਤ, ਦੋਵੇਂ ਹੋ ਸਕਦੇ ਹਨ ਜਾਂ ਕੋਈ ਵੀ ਸਹੀ ਨਹੀਂ। ਤਾਂ ਪੈਰੇ ਦਾ ਆਕਾਰ ਹੁੰਦਾ ਹੈ ਸੀਮਤ। ਕੱਖਾਂ ਤੋਂ ਹੌਲਾ ਹੋਣਾ, ਹਲਕਾ ਹੋਣਾ, ਭਾਰ ਲਹਿ ਜਾਣਾ, ਵਡਿਆਈ ਮਿਲਣਾ, ਬੇਇੱਜ਼ਤ ਹੋਣਾ, ਮੁਹਾਵਰਾ, ਠੀਕ ਹੈ। ਕੱਖਾਂ ਤੋਂ ਓਹਲੇ ਹੋ ਜਾਣਾ, ਭਾਰ ਲਹਿ ਜਾਣਾ, ਭਾਰ ਲਹਿ ਜਾਣਾ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ, ਕਿਸ ਦੀ ਸਤਰ ਹੈ? ਗੁਰੂ ਨਾਨਕ ਦੇਵ ਜੀ ਦੀ, ਗੁਰੂ ਅਮਰਦਾਸ ਜੀ ਦੀ, ਗੁਰੂ ਅਰਜਨ ਦੇਵ ਜੀ ਦੀ, ਭਾਈ ਗੁਰਦਾਸ ਜੀ ਦੀ। ਤਾਂ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ, ਭਾਈ ਗੁਰਦਾਸ ਜੀ ਦੀ ਸਤਰ ਹੈ। ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਸਾਹਿਬ ਦੀ ਲਿਖਾਈ ਦਾ ਕੰਮ ਕਿਸ ਨੂੰ ਸੌਂਪਿਆ? ਭਾਈ ਮਣੀ ਜੀ ਨੂੰ, ਭਾਈ ਗੁਰਦਾਸ ਜੀ ਨੂੰ, ਭਾਈ ਲਖੀ ਸ਼ਾਹ ਨੂੰ, ਸੂਫੀ ਸੰਤ ਮੀਆਂ ਮੀਰ ਜੀ ਨੂੰ। ਤਾਂ ਇਹ ਸੌਂਪਿਆ ਸੀ ਭਾਈ ਗੁਰਦਾਸ ਜੀ ਨੂੰ, ਠੀਕ ਹੈ, ਲਿਖਾਈ ਦਾ ਕੰਮ। ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਉਂ ਕਿਹਾ ਜਾਂਦਾ ਹੈ? ਵਾਰਾਂ ਦੀ ਗਿਣਤੀ ਕਰਕੇ, ਗੁਰੂਆਂ ਦੀ ਮਹਿਮਾ ਕਰਕੇ, ਗੁਰੂਆਂ ਦੇ ਇਤਿਹਾਸਿਕ ਪਿਛੋਕੜ ਕਰਕੇ, ਗੁਰਬਾਣੀ ਦੀ ਵਿਸਥਾਰ ਪੂਰਵਕ ਵਿਆਖਿਆ ਕਰਕੇ। ਉਹਨਾਂ ਨੇ ਗੁਰਬਾਣੀ ਦੀ ਜਿਹੜੀ ਹੈ ਨਾ ਆਪਣੀਆਂ ਵਾਰਾਂ ਦੇ ਵਿੱਚ ਵਿਸਥਾਰ ਪੂਰਵਕ ਵਿਆਖਿਆ ਕੀਤੀ ਹੈ, ਠੀਕ ਹੈ। ਇਸ ਕਰਕੇ ਉਹਨਾਂ ਨੂੰ ਜਿਹੜਾ ਹੈ ਗੁਰਬਾਣੀ ਦੀ ਕੁੰਜੀ ਕਿਹਾ ਗਿਆ ਵਾਰਾਂ ਨੂੰ, ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ, ਠੀਕ ਹੈ। ਤਾਂ ਗੁਰਬਾਣੀ ਦੀ ਵਿਸਤਾਰ ਪੂਰਵਕ ਵਿਆਖਿਆ ਕਰਕੇ ਕਿਹਾ ਗਿਆ। ਬਾਬਾ ਫਰੀਦ ਜੀ ਦਾ ਜਨਮ ਜੀਵਨ ਕਾਲ ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛਿਆਲੀ, ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛਪੰਜਾ, ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛਿਆਹਠ, ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛਿਹੱਤਰ। ਤੇ ਇਸ ਦਾ ਥਰਡ ਆਪਸ਼ਨ ਠੀਕ ਹੈ, ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛਿਆਹਠ। ਪੰਜਾਬੀ ਦਾ ਪਹਿਲਾ ਵਿਆਕਰਨ ਕਿਸਨੇ ਲਿਖਿਆ? ਮੋਹਨ ਸਿੰਘ ਨੇ, ਵਿਲੀਅਮ ਕੈਰੀ ਨੇ, ਵਿਲੀਅਮ ਸਕਾਟ ਨੇ, ਨਾਨਕ ਸਿੰਘ ਨੇ। ਤਾਂ ਪੰਜਾਬੀ ਦਾ ਪਹਿਲਾ ਵਿਆਕਰਨ ਜਿਹੜਾ ਲਿਖਿਆ ਸੀ, ਉਹ ਵਿਲੀਅਮ ਕੈਰੀ ਨੇ ਲਿਖਿਆ ਸੀ, ਠੀਕ ਹੈ। ਤਾਂ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਸਨ। ਇਸੇ ਤਰ੍ਹਾਂ ਦੀ ਵੀਡੀਓ ਹੋਰ ਲੈ ਕੇ ਆਵਾਂਗੇ। ਚੰਗੀ ਲੱਗੀ ਵੀਡੀਓ ਤੇ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ।